ਇਹ ਉਹੀ ਕਿਰਪਾਨ ਆ ਜੋ ਬਾਈ ਦੀਪ ਸਿੱਧੂ ਨੇ ਆਪਦੇ ਹੱਥ ਦੇ ਵਿੱਚ ਫੜੀ ਸੀ ਤੇ ਉਹੀ ਝਾੜੂ ਆ ਜੋ ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਪੰਥ ਦੇ ਨਾਲ ਖੜਨਾ ਜਾਂ ਲਾਂਗਰੀ ਬਣਨਾ, ਪੰਥ ਦੇ ਸੇਵਾਦਾਰ ਬਣਨਾ ਜਾਂ ਲਾਂਗਰੀ ਬਣਨਾ। ਤੇ ਅੱਜ ਭੰਡਾਂ ਦੀ ਸਰਕਾਰ ਨੇ ਸਾਡੇ ਹੱਥਾਂ ਦੇ ਵਿੱਚ ਆ ਝਾੜੂ ਫੜਾਇਆ। ਬਾਈ ਦੀਪ ਸਿੱਧੂ ਜਾਂਦਾ ਜਾਂਦਾ ਦੱਸ ਕੇ ਗਿਆ ਸੀ ਕਿ ਅਸੀਂ ਪੰਥ ਦੇ ਨਾਲ ਖੜਾਂਗੇ, ਤੇ ਆ ਝਾੜੂ ਨੂੰ ਅੱਜ ਵੀ ਉਸੇ ਧਰਤੀ ਦੇ ਉੱਤੋਂ ਵੰਗਾਰਦੇ ਆ। ਉਹੀ ਧਰਤੀ ਆ, ਉਹੀ ਯੋਧੇ ਆ, ਉਹੀ ਜਰਨੈਲ ਆ, ਉਹੀ ਮਾਹੌਲ ਆ, ਬਸ ਘਾਟ ਮਹਿਸੂਸ ਕਰਦੇ ਆ ਬਾਈ ਦੀਪ ਸਿੱਧੂ ਦੀ। ਅੱਜ
ਸਤਿ ਸ੍ਰੀ ਅਕਾਲ।
ਅੱਜ ਬਾਈ ਦੀਪ ਸਿੱਧੂ ਨੂੰ ਹਾਜ਼ਰ ਨਾਜ਼ਰ ਦੱਸ ਦਿਓ, ਹਾਜ਼ਰ ਨਾਜ਼ਰ ਯਾਦ ਕਰਕੇ ਅੱਜ ਦੱਸ ਦਿਓ। ਇਹ ਉਹੀ ਕਿਰਪਾਨ ਆ ਜੋ ਬਾਈ ਦੀਪ ਸਿੱਧੂ ਨੇ ਆਪਦੇ ਹੱਥ ਦੇ ਵਿੱਚ ਫੜੀ ਸੀ ਤੇ ਉਹੀ ਝਾੜੂ ਆ ਜੋ ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਪੰਥ ਦੇ ਨਾਲ ਖੜਨਾ ਜਾਂ ਲਾਂਗਰੀ ਬਣਨਾ, ਪੰਥ ਦੇ ਸੇਵਾਦਾਰ ਬਣਨਾ ਜਾਂ ਲਾਂਗਰੀ ਬਣਨਾ। ਤੇ ਅੱਜ ਭੰਡਾਂ ਦੀ ਸਰਕਾਰ ਨੇ ਸਾਡੇ ਹੱਥਾਂ ਦੇ ਵਿੱਚ ਆ ਝਾੜੂ ਫੜਾਇਆ। ਬਾਈ ਦੀਪ ਸਿੱਧੂ ਜਾਂਦਾ ਜਾਂਦਾ ਦੱਸ ਕੇ ਗਿਆ ਸੀ ਕਿ ਅਸੀਂ ਪੰਥ ਦੇ ਨਾਲ ਖੜਾਂਗੇ, ਤੇ ਆ ਝਾੜੂ ਨੂੰ ਅੱਜ ਵੀ ਉਸੇ ਧਰਤੀ ਦੇ ਉੱਤੋਂ ਵੰਗਾਰਦੇ ਆ। ਉਹੀ ਧਰਤੀ ਆ, ਉਹੀ ਯੋਧੇ ਆ, ਉਹੀ ਜਰਨੈਲ ਆ, ਉਹੀ ਮਾਹੌਲ ਆ, ਬਸ ਘਾਟ ਮਹਿਸੂਸ ਕਰਦੇ ਆ ਬਾਈ ਦੀਪ ਸਿੱਧੂ ਦੀ। ਅੱਜ
ਸਤਿ ਸ੍ਰੀ ਅਕਾਲ।
ਅੱਜ ਬਾਈ ਦੀਪ ਸਿੱਧੂ ਨੂੰ ਹਾਜ਼ਰ ਨਾਜ਼ਰ ਦੱਸ ਦਿਓ, ਹਾਜ਼ਰ ਨਾਜ਼ਰ ਯਾਦ ਕਰਕੇ ਅੱਜ ਦੱਸ ਦਿਓ। ਇਹ ਉਹੀ ਕਿਰਪਾਨ ਆ ਜੋ ਬਾਈ ਦੀਪ ਸਿੱਧੂ ਨੇ ਆਪਦੇ ਹੱਥ ਦੇ ਵਿੱਚ ਫੜੀ ਸੀ ਤੇ ਉਹੀ ਝਾੜੂ ਆ ਜੋ ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਪੰਥ ਦੇ ਨਾਲ ਖੜਨਾ ਜਾਂ ਲਾਂਗਰੀ ਬਣਨਾ, ਪੰਥ ਦੇ ਸੇਵਾਦਾਰ ਬਣਨਾ ਜਾਂ ਲਾਂਗਰੀ ਬਣਨਾ। ਤੇ ਅੱਜ ਭੰਡਾਂ ਦੀ ਸਰਕਾਰ ਨੇ ਸਾਡੇ ਹੱਥਾਂ ਦੇ ਵਿੱਚ ਆ ਝਾੜੂ ਫੜਾਇਆ। ਬਾਈ ਦੀਪ ਸਿੱਧੂ ਜਾਂਦਾ ਜਾਂਦਾ ਦੱਸ ਕੇ ਗਿਆ ਸੀ ਕਿ ਅਸੀਂ ਪੰਥ ਦੇ ਨਾਲ ਖੜਾਂਗੇ, ਤੇ ਆ ਝਾੜੂ ਨੂੰ ਅੱਜ ਵੀ ਉਸੇ ਧਰਤੀ ਦੇ ਉੱਤੋਂ ਵੰਗਾਰਦੇ ਆ। ਉਹੀ ਧਰਤੀ ਆ, ਉਹੀ ਯੋਧੇ ਆ, ਉਹੀ ਜਰਨੈਲ ਆ, ਉਹੀ ਮਾਹੌਲ ਆ, ਬਸ ਘਾਟ ਮਹਿਸੂਸ ਕਰਦੇ ਆ ਬਾਈ ਦੀਪ ਸਿੱਧੂ ਦੀ। ਅੱਜ
ਸਤਿ ਸ੍ਰੀ ਅਕਾਲ।
ਅੱਜ ਬਾਈ ਦੀਪ ਸਿੱਧੂ ਨੂੰ ਹਾਜ਼ਰ ਨਾਜ਼ਰ ਦੱਸ ਦਿਓ, ਹਾਜ਼ਰ ਨਾਜ਼ਰ ਯਾਦ ਕਰਕੇ ਅੱਜ ਦੱਸ ਦਿਓ।
ਇਹ ਉਹੀ ਕਿਰਪਾਨ ਆ ਜੋ ਬਾਈ ਦੀਪ ਸਿੱਧੂ ਨੇ ਆਪਦੇ ਹੱਥ ਦੇ ਵਿੱਚ ਫੜੀ ਸੀ, ਤੇ ਉਹੀ ਝਾੜੂ ਆ ਜੋ ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਪੰਥ ਦੇ ਨਾਲ ਖੜਨਾ ਜਾਂ ਲਾਂਗਰੀ ਬਣਨਾ, ਪੰਥ ਦੇ ਸੇਵਾਦਾਰ ਬਣਨਾ ਜਾਂ ਲਾਂਗਰੀ ਬਣਨਾ। ਤੇ ਅੱਜ ਭੰਡਾਂ ਦੀ ਸਰਕਾਰ ਨੇ ਸਾਡੇ ਹੱਥਾਂ ਦੇ ਵਿੱਚ ਆਹ ਝਾੜੂ ਫੜਾਇਆ। ਬਾਈ ਦੀਪ ਸਿੱਧੂ ਜਾਂਦਾ ਜਾਂਦਾ ਦੱਸ ਕੇ ਗਿਆ ਸੀ ਕਿ ਅਸੀਂ ਪੰਥ ਦੇ ਨਾਲ ਖੜਾਂਗੇ, ਤੇ ਆ ਝਾੜੂ ਨੂੰ ਅੱਜ ਵੀ ਉਸੇ ਧਰਤੀ ਦੇ ਉੱਤੋਂ ਵੰਗਾਰਦੇ ਆ। ਉਹੀ ਧਰਤੀ ਆ, ਉਹੀ ਯੋਧੇ ਆ, ਉਹੀ ਜਰਨੈਲ ਆ, ਉਹੀ ਮਾਹੌਲ ਆ, ਬਸ ਘਾਟ ਮਹਿਸੂਸ ਕਰਦੇ ਆ ਬਾਈ ਦੀਪ ਸਿੱਧੂ ਦੀ। ਅੱਜ
ਸਤਿ ਸ੍ਰੀ ਅਕਾਲ।
ਅੱਜ ਬਾਈ ਦੀਪ ਸਿੱਧੂ ਨੂੰ ਹਾਜ਼ਰ ਨਾਜ਼ਰ ਦੱਸ ਦਿਓ, ਹਾਜ਼ਰ ਨਾਜ਼ਰ ਯਾਦ ਕਰਕੇ ਅੱਜ ਦੱਸ ਦਿਓ।